ਪੰਥ ਦੇ ਮਹਾਨ ਵਿਦਵਾਨ ਸਾਡੇ ਵਿੱਦਿਆ ਗੁਰੂ ਸ਼੍ਰੀਮਾਨ ਸੰਤ ਨਿਸ਼ਾਨ ਸਿੰਘ ਜੀ ਉਹ ਦੱਸਿਆ ਕਰਦੇ ਨੇ, ਨੇਤ ਦਾ ਅਰਥ ਹੈ ਇੱਕ ਹੋਣਹਾਰ ਹੋਈ ਬਸੰਤ ਪੰਚਮੀ ਵਾਲੇ ਦਿਨ। ਇੱਕ ਹੋਣਹਾਰ ਕਿਹੜੀ? ਜਦੋਂ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਸਿੰਧ ਅਤੇ ਹਰੋ ਨਦੀ ਦੇ ਮਿਲਾਪ ਵਾਲੇ ਸਥਾਨ ਤੇ ਬੈਠ ਕੇ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਸਨ ਪਏ, ਕਿਉਂਕਿ ਬਚਪਨ ਤੋਂ ਹੀ ਬਾਬਾ ਦਿਆਲ ਸਿੰਘ ਜੀ ਤੇ ਮਾਤਾ ਭਾਗਪਰੀ ਨੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਸਾਖੀਆਂ ਸੁਣਾਇਆ ਕਰਨੀਆਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਚਨ ਸੁਣਾਉਣੇ, ਕਿਸ ਤਰ੍ਹਾਂ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰੀ ਜੀ ਸ਼ਹੀਦੀ ਪ੍ਰਾਪਤ ਕਰ ਗਏ, ਕਿੰਨੀਆਂ ਜੰਗਾਂ ਹੋਈਆਂ। ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਨੂੰ ਉਹ ਲਗਨ ਲੱਗ ਗਈ। ਇਹਨਾਂ ਦੇ ਪਿਤਾ ਨੇ ਸ਼ੋਈ ਵਿਖੇ ਦੁਕਾਨ ਕੀਤੀ ਹੋਈ ਸੀ ਤੇ ਕਦੇ-ਕਦੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਵੀ ਦੁਕਾਨ ਤੇ ਜਾਇਆ ਕਰਦੇ ਸਨ। ਤੇ ਇੱਕ ਦਿਨ ਦੁਕਾਨ ਤੇ ਜਾਂਦਿਆਂ ਜਿੱਥੇ ਸਿੰਧ ਅਤੇ ਹਰੋ ਨਦੀ ਦੇ ਮਿਲਾਪ ਵਾਲਾ ਸਥਾਨ ਆ, ਸੰਤ ਇੰਦਰ ਸਿੰਘ ਜੀ ਚੱਕਰਵਰਤੀ ਜੀ ਲਿਖਦੇ ਨੇ, ਬੜਾ ਰਮਣੀਕ ਜਗ੍ਹਾ, ਬਹੁਤ ਰਮਣੀਕ ਸਥਾਨ ਸੀ ਇਹ। ਤੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਆਇਆ, ਕਿਉਂ ਨਾ ਮੈਂ ਇੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰ ਲਵਾਂ। ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਉੱਥੇ ਚੌਂਕੜਾ ਮਾਰ ਕੇ ਬੈਠ ਗਏ ਸਿੰਧ ਅਤੇ ਹਰੋ ਨਦੀ ਦੇ ਮਿਲਾਪ ਵਾਲੇ ਸਥਾਨ ਤੇ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰ ਮੈਨੂੰ ਦਰਸ਼ਨ ਦੇ। ਐਉਂ ਕਰਕੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਕੀ ਪੁਕਾਰ ਕਰਦੇ ਨੇ? ਉਹ ਜੀ ਕਲਗੀ ਵਾਲਾ ਪੁਰਖ ਸੁਜਾਨ,
ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ
ਪੁਰਖ ਸੁਜਾਨ, ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ
ਪੁਰਖ ਸੁਜਾਨ, ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ
ਪੁਰਖ ਸੁਜਾਨ, ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ।
ਗੋਬਿੰਦ ਸਿੰਘ ਸੋਢੀ ਸੁਲਤਾਨ, ਗੋਬਿੰਦ ਸਿੰਘ ਸੋਢੀ ਸੁਲਤਾਨ,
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 ਓ ਗੋਬਿੰਦ ਸਿੰਘ ਸੋਢੀ ਸੁਲਤਾਨ, ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ ਪੁਰਖ ਸੁਜਾਨ,
ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ ਪੁਰਖ ਸੁਜਾਨ, ਕਲਗੀ ਵਾਲਾ।
ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਹੇ ਨੇ ਤੇ ਉਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਭੇ ਦੀ ਝਿੜੀ ਦੇ ਵਿੱਚ ਬਾਬਾ ਅਜਾਪਾਲ ਸਿੰਘ ਜੀ ਦੇ ਰੂਪ ਦੇ ਵਿੱਚ, ਗੁਪਤ ਰੂਪ ਦੇ ਵਿੱਚ ਕਿਰਪਾ ਕਰ ਰਹੇ ਸਨ। ਸਤਸੰਗੀ ਜਨੋ, ਮੈਂ ਅਰਜ਼ ਕਰਦਿਆਂ ਬਿਕਰਮੀ ਸੰਮਤ 1765 ਤੋਂ ਲੈ ਕੇ ਬਿਕਰਮੀ ਸੰਮਤ 1812 ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ 47 ਸਾਲ ਭਾਦਰੇ ਦਾ ਰਾਜਾ ਸੀ ਰਾਜਾ ਲਾਲ ਸਿੰਘ। ਜੰਗਾਂ ਜੁੱਧਾਂ ਦੇ ਵਿੱਚ ਇਹਦੀ ਸਹਾਇਤਾ ਕਰਦੇ ਰਹੇ। ਇਹ ਰਾਜਾ ਲਾਲ ਸਿੰਘ ਕੌਣ ਸੀ? ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੁਹੇਵੇ ਸਾਹਿਬ ਜਾਂਦੇ ਨੇ ਨਾ, ਉੱਥੇ ਦੌਲਤ ਰਾਮ ਆਉਂਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਨ ਵਾਸਤੇ। ਅਰਜ ਬੇਨਤੀ ਕਰਕੇ ਸਤਿਗੁਰਾਂ ਨੂੰ ਆਪਣੇ ਘਰ ਲੈ ਗਿਆ। ਪੰਜ ਇਹਦੇ ਪੁੱਤਰ ਸਨ, ਸਾਰਿਆਂ ਨੇ ਵਾਰੋ ਵਾਰੀ ਆ ਕੇ ਮੱਥਾ ਟੇਕਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਦੇ ਨੇ, ਦੌਲਤ ਰਾਮ ਤੇਰਾ ਪੰਜਵਾਂ ਪੁੱਤਰ ਕਿੱਥੇ ਆ? ਤੇ ਦੌਲਤ ਰਾਮ ਬੇਨਤੀ ਕਰਨ ਲੱਗਾ, ਗਰੀਬ ਨਵਾਜ਼ ਸੱਚੇ ਪਾਤਸ਼ਾਹ, ਉਹ ਤੇ ਬੌਲਾ ਰਾਹੀ ਏ, ਸਧਾਰਨ ਮੱਤ ਵਾਲਾ ਹੋਣ ਕਰਕੇ ਰਾਵਾਂ ਤੇ ਫਿਰਦਾ ਸੀ, ਉਹਨੂੰ ਬੌਲਾ ਰਾਹੀ ਸਾਰੇ ਆਖਦੇ ਸਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਦੌਲਤ ਰਾਮ ਉਹਨੂੰ ਲੱਭ ਕੇ ਲਿਆਓ, ਵੇਖੀਏ, ਉਹਨੂੰ ਲੈ ਕੇ ਤੇ ਆਓ। ਜਦੋਂ ਲਿਆਂਦਾ ਗਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਦੇ ਨਾਲ ਪਿਆਰ ਕਰਦੇ ਨੇ, ਬਚਨ ਕੀਤਾ ਕਿ ਇਹ ਬੌਲਾ ਰਾਹੀ ਨਹੀਂ, ਇਹ ਬਾਲਾ ਰਾਹੀ ਏ, ਇਹ ਬਾਲਾ ਰਾਓ ਏ, ਵੱਡਾ ਪ੍ਰਤਾਪੀ ਰਾਜਾ ਬਣੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਇਹਦਾ ਨਾਮ ਅੱਜ ਤੋਂ ਲਾਲ ਸਿੰਘ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਲਾਲ ਸਿੰਘ ਜਦੋਂ ਤੇਰੇ ਉੱਤੇ ਭੀੜ ਬਣੇਗੀ ਸਾਨੂੰ ਯਾਦ ਕਰੀਂ, ਤੇਰੀ ਸਹਾਇਤਾ ਕਰਾਂਗੇ। ਇਹ ਬਾਲਾ ਰਾਓ ਤੇ ਰੁਸਤਮ ਰਾਓ ਦੋਵੇਂ ਪੱਗਵੱਟ ਭਰਾ ਸਨ। ਮੱਲਾਂ ਮਾਰਦੇ ਮਾਰਦੇ ਜੰਗਾਂ ਕਰਦੇ ਕਰਦੇ ਦੱਖਣ ਵਾਲੇ ਪਾਸੇ, ਜਨਵਾਰੇ ਵਾਲੇ ਪਾਸੇ ਚਲੇ ਗਏ। ਮਰਹੱਟਿਆਂ ਨੇ ਇਹਨਾਂ ਦੋਵਾਂ ਰਾਜਿਆਂ ਨੂੰ ਕੈਦ ਕਰ ਦਿੱਤਾ ਸਿਤਾਰੇ ਦੇ ਕਿਲੇ ਦੇ ਵਿੱਚ। ਉੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਦੋਵੇਂ ਰਾਜੇ ਯਾਦ ਕਰਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੰਦੇੜ ਵਾਲਾ ਕੌਤਕ ਕਰਕੇ ਨਰ ਨਾਟਕ ਲਿਖਿਆ ਹੈ। ਪੁਰਾਣੇ ਇਤਿਹਾਸਕਾਰਾਂ ਨੇ ਪੜੋ, ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ, ਉਹਨਾਂ ਨੂੰ ਨਰ ਨਾਟਕ ਸ਼ਬਦ ਬਹੁਤ ਜ਼ਿਆਦਾ ਜਚਿਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉੱਚ ਦਾ ਪੀਰ ਵਾਲਾ ਭਾਣਾ ਵਰਤਾ ਕੇ ਉਹ ਨੀਲਾ ਬਾਣਾ ਸਤਿਗੁਰਾਂ ਨੇ ਪਾਇਆ ਹੋਇਆ ਸੀ, ਹੇਹਰ ਨਗਰ ਪਹੁੰਚਦੇ ਨੇ ਮਹੰਤ ਕਿਰਪਾਲ ਦਾਸ ਦੇ ਕੋਲ। ਤੇ ਉਸ ਵੇਲੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਨਰ ਨਾਟਕ ਤੇ ਥਾਟ ਬਣਾਇਓ, ਹੇਹਰ ਨਗਰ ਅਗਾਰੀ ਆਇਓ। ਜਿਸ ਤਰ੍ਹਾਂ ਪਹਿਲਾਂ ਨਰ ਨਾਟਕ ਕੀਤਾ ਸੀ, ਚਮਕੌਰ ਦੀ ਗੜੀ ਨੂੰ ਛੱਡਣ ਲੱਗਿਆਂ, ਮਾਛੀਵਾੜੇ ਦੇ ਵਿੱਚੋਂ ਨਿਕਲਣ ਲੱਗਿਆਂ, ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਥੇ ਵੀ ਨਰ ਨਾਟਕ ਸ਼ਬਦ ਵਰਤਿਆ, ਨਰ ਨਾਟਕ ਕੀਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਦੋਵੇਂ ਰਾਜੇ ਮਰਹੱਟਿਆਂ ਨੇ ਕੈਦ ਕੀਤੇ ਹੋਏ ਸਨ। ਯਾਦ ਕਰਦਾ ਹੈ ਬਾਲਾ ਰਾਓ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਹੁੰਚਦੇ ਨੇ, ਪੁਕਾਰ ਸੁਣ ਕੇ ਆਵਾਜ਼ ਮਾਰੀ, ਉਠੋ, ਉਹ ਜਿਹਨੂੰ ਯਾਦ ਕਰਦੇ ਹੋ ਮੈਂ ਆ ਗਿਆ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਘੋੜੇ ਦੀਆਂ ਰਕਾਬਾਂ ਫੜਾ ਕੇ ਆਕਾਸ਼ ਮਾਰਗ ਥਾਈਂ ਮਨਮਾੜ ਲਿਆ ਕੇ ਉਤਾਰਿਆ ਇਹਨਾਂ ਦੋਵੇਂ ਰਾਜਿਆਂ ਨੂੰ, ਜਿੱਥੇ ਅੱਜ ਮਨਮਾੜ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਨਿਸ਼ਾਨੀਆਂ ਸਾਰੀਆਂ ਕਾਇਮ ਨੇ। ਇਹਦੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ 47 ਸਾਲ ਇਸੇ ਭਾਦਰੇ ਦੇ ਰਾਜੇ ਦੀ ਜੰਗਾਂ ਯੁੱਧਾਂ ਦੇ ਵਿੱਚ ਸਹਾਇਤਾ ਕਰਦੇ ਰਹੇ 1812 ਤੱਕ। 1812 ਤੋਂ ਲੈ ਕੇ 1818 ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਂਦ ਰਹਿੰਦੇ ਨੇ। ਸਾਰਾ ਭਾਰ ਬਰਦਾਰ ਊਂਠ, ਉਹ ਨਗਾਰੇ, ਜਿੰਨਾ ਵੀ ਭਾਰ ਬਰਦਾਰ ਸੀ, ਇਸੇ ਰਾਜਾ ਲਾਲ ਸਿੰਘ ਨੇ ਗੱਡਿਆਂ ਤੇ ਲੱਦ ਕੇ ਤੇ ਜੀਂਦ ਪਹੁੰਚਾਇਆ। ਤੇ 1818 ਤੋਂ ਲੈ ਕੇ 1830 ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਟਿਆਲੇ ਰਹਿੰਦੇ ਨੇ। ਆਪਣਾ ਨਾਮ ਰੱਖਿਆ ਹੋਇਆ ਸੀ ਬਾਬਾ ਅਜਾਪਾਲ ਸਿੰਘ, ਮੂੰਹ ਤੇ ਠਾਠਾ ਬੰਨ੍ਹ ਕੇ ਰੱਖਦੇ ਹੁੰਦੇ ਸਨ। ਲੋਕਾਂ ਨੂੰ ਭੁਲੇਖਾ ਪੈਂਦਾ ਸੀ ਪਤਾ ਨਹੀਂ ਕੌਣ ਨੇ, ਖਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ, ਖਰੇ ਉਹਨਾਂ ਦੇ ਸਾਹਿਬਜ਼ਾਦੇ ਨੇ, ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗਦਾ। ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਭੇ ਦੀ ਝਿੜੀ ਦੇ ਵਿੱਚ ਆ ਜਾਂਦੇ ਨੇ। ਇੱਕ ਸੰਘਣੀ ਝਿੜੀ ਦੇ ਵਿੱਚ ਆ ਕੇ ਸੱਚੇ ਪਾਤਸ਼ਾਹ ਡੇਰਾ ਲਾ ਲਿਆ। ਸਾਰੀ ਰਾਤ ਇੱਕ ਰਸ ਨੌਬਤ ਵਜਾਉਂਦੇ ਰਹੇ। ਮਿੱਠੀ ਨੌਬਤ ਦੀ ਆਵਾਜ਼ ਸੁਣ ਕੇ ਨਾਭੇ ਦਾ ਰਾਜਾ, ਰਾਜਾ ਹਮੀਰ ਸਿੰਘ ਸਵੇਰ ਹੋਈ ਆਪਣੇ ਦਰਬਾਰੀਆਂ ਨੂੰ ਪੁੱਛਦਾ ਕਿ ਇਹ ਸਾਰੀ ਰਾਤ ਮਿੱਠੀ ਨੌਬਤ ਕਿੱਧਰੋਂ ਇਹ ਆਵਾਜ਼ ਆਉਂਦੀ ਰਹੀ, ਇੱਕ ਰਸ ਸਾਰੀ ਰਾਤ ਨੌਬਤ ਕੌਣ ਵਜਾਉਂਦਾ ਰਿਹਾ? ਦਰਬਾਰੀਆਂ ਨੇ ਬੇਨਤੀ ਕੀਤੀ, ਮਹਾਰਾਜ ਉਹ ਪਟਿਆਲੇ ਵਾਲੇ ਮਹਾਂਪੁਰਸ਼ ਬਾਬਾ ਅਜਾਪਾਲ ਸਿੰਘ ਜੀ ਹੁਣ ਇੱਥੇ ਨਾਭੇ ਦੇ ਵਿੱਚ ਆ ਗਏ ਨੇ। ਕਿਸੇ ਨੂੰ ਭੁਲੇਖਾ ਪੈਂਦਾ ਕਿ ਉਹ ਗੁਰੂ ਗੋਬਿੰਦ ਸਿੰਘ ਨੇ, ਕਿਸੇ ਨੂੰ ਭੁਲੇਖਾ ਪੈਂਦਾ ਉਹਨਾਂ ਦੇ ਸਾਹਿਬਜ਼ਾਦੇ ਨੇ, ਪਰ ਹੈਣ ਪੂਰਨ ਪੁਰਸ਼। ਮਹਾਰਾਜਾ ਹਮੀਰ ਸਿੰਘ ਦਰਸ਼ਨ ਕਰਨ ਵਾਸਤੇ ਆਉਂਦਾ ਹੈ, ਦਰਸ਼ਨ ਕਰਕੇ ਨਿਹਾਲ ਹੋਇਆ। ਇੱਥੇ ਹੀ ਰਾਜੇ ਦੀ ਫੌਜ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ, ਉਹਨਾਂ ਦੇ ਪਰਦਾਦਾ ਬਾਬਾ ਸਰੂਪ ਸਿੰਘ ਜੀ, ਉਹ ਜਦੋਂ ਫੌਜ ਦੇ ਵਿੱਚ ਭਰਤੀ ਹੋਏ, ਇੱਕ ਦਿਨ ਮਿੱਠੀ ਨੌਬਤ ਦੀ ਆਵਾਜ਼ ਸੁਣੀ। ਆਵਾਜ਼ ਸੁਣ ਕੇ ਬਾਬਾ ਅਜਾਪਾਲ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਤੇ ਦਰਸ਼ਨ ਕਰਕੇ ਸਤਿਗੁਰਾਂ ਨੇ ਪ੍ਰਸ਼ਾਦ ਦਿੱਤਾ। ਪ੍ਰਸ਼ਾਦ ਛਕ ਕੇ ਜਿਹੜਾ ਮਨ ਪਹਿਲਾਂ ਟਿਕਦਾ ਨਹੀਂ ਸੀ, ਉਹ ਮਨ ਟਿਕ ਗਿਆ। ਰਾਜੇ ਦੀ ਨੌਕਰੀ ਛੱਡ ਕੇ ਤੇ ਹੁਣ ਸਤਿਗੁਰਾਂ ਦੇ ਸੇਵਕ ਬਣ ਗਏ। ਇੱਕ ਦਿਨ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਪਤਾ ਨਹੀਂ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਦਰਸ਼ਨ ਕਰਕੇ ਬੜਾ ਮਨ ਨੂੰ ਆਨੰਦ ਆਉਂਦਾ ਹੈ, ਪਤਾ ਨਹੀਂ ਉਹਨਾਂ ਦੇ ਸਾਹਿਬਜ਼ਾਦੇ ਨੇ ਕੌਣ ਨੇ। ਇੱਕ ਦਿਨ ਮਨ ਦੇ ਵਿੱਚ ਬਹੁਤ ਤੀਵਰ ਫੁਰਨਾ ਫੁਰਿਆ ਤੇ ਜਦੋਂ ਇਸ ਤਰ੍ਹਾਂ ਦਾ ਫੁਰਨਾ ਫੁਰਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚੁਬਾਰੇ ਤੋਂ ਮਾਈ ਸੇਢਾਂ ਨੂੰ ਆਵਾਜ਼ ਮਾਰਦੇ ਨੇ, ਰੀ ਸੇਢਾਂ, ਬਾਬਾ ਸਰੂਪ ਸਿੰਘ ਨੂੰ ਉੱਤੇ ਸਾਡੇ ਕੋਲ ਚੁਬਾਰੇ ਤੇ ਭੇਜ ਦੇ। ਬਾਬਾ ਸਰੂਪ ਸਿੰਘ ਉੱਪਰ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਬਾ ਸਰੂਪ ਸਿੰਘ ਨੂੰ ਬਚਨ ਕੀਤਾ, ਬਾਬਾ ਸਰੂਪ ਸਿੰਘ ਵੇਖ ਸਾਡੇ ਪਿੰਡੇ ਤੇ ਕੋਈ ਜੀ ਤੇ ਨਹੀਂ, ਖੁਰਕ ਹੁੰਦੀ ਏ। ਜਦੋਂ ਚੋਲਾ ਉੱਪਰ ਕੀਤਾ ਤੇ ਬਾਬਾ ਸਰੂਪ ਸਿੰਘ ਜੀ ਰੋਜ਼ਨਾਮਚਾ ਡੇਲੀ ਡਾਇਰੀ ਲਿਖਿਆ ਕਰਦੇ ਸਨ ਬਾਬਾ ਅਜਾਪਾਲ ਸਿੰਘ ਜੀ ਦੀ। ਉਹ ਲਿਖਦੇ ਨੇ, ਜਦੋਂ ਮੈਂ ਚੋਗਾ ਤਾਂਹ ਕੀਤਾ, ਚੋਲੇ ਨੂੰ ਉੱਪਰ ਕਰਕੇ ਵੇਖਿਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਰੀਰ ਦੇ ਉੱਪਰ ਲੰਮੇ ਲੰਮੇ ਕੇਸ ਸਨ ਤੇ ਵੱਖੀ ਦੇ ਵਿੱਚ ਉਹ ਜਦੋਂ ਘਾਓ ਵੇਖਿਆ ਤੇ ਬਾਬਾ ਸਰੂਪ ਸਿੰਘ ਜੀ ਬੇਨਤੀ ਕਰਨ ਲੱਗੇ, ਮਹਾਰਾਜ ਇਹ ਘਾਓ ਕੈਸਾ ਹੈ? ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਦਾ ਸ਼ੰਕਾ ਨਿਵਰਤ ਕਰਨ ਵਾਸਤੇ, ਕਿਉਂਕਿ ਉਹਦੇ ਮਨ ਦੇ ਵਿੱਚ ਫੁਰਨਾ ਆਇਆ ਸੀ, ਸੱਚੇ ਪਾਤਸ਼ਾਹ ਬਚਨ ਕੀਤਾ ਕਿ ਇਹ ਘਾਓ ਉਹੀ ਏ ਜਿਹੜਾ ਨੰਦੇੜ ਦੇ ਵਿੱਚ ਪਠਾਨ ਦੇ ਬੱਚੇ ਨੇ ਮੇਰੇ ਵੱਖੀ ਦੇ ਵਿੱਚ ਛੁਰਾ ਮਾਰਿਆ ਸੀ। ਉਹ ਬਾਬਾ ਸਰੂਪ ਸਿੰਘ ਨੂੰ ਨਿਸ਼ਚਾ ਹੋ ਗਿਆ, ਆਪਣੇ ਰੋਜ਼ਨਾਮਚੇ ਦੇ ਵਿੱਚ ਡੇਲੀ ਡਾਇਰੀ ਦੇ ਵਿੱਚ ਉਹਨੇ ਲਿਖ ਦਿੱਤਾ ਕਿ ਬਾਬਾ ਅਜਾਪਾਲ ਸਿੰਘ ਕੋਈ ਹੋਰ ਨਹੀਂ, ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਇਸ ਰੋਜ਼ਨਾਮਚੇ ਦੀਆਂ ਫੋਟੋ ਕਾਪੀਆਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਵੀ ਆਪਣੇ ਕੋਲ ਕਰਵਾ ਕੇ ਰੱਖੀਆਂ। ਤੇ ਉਹ ਬਾਬਾ ਸਰੂਪ ਸਿੰਘ ਜਿਹੜਾ ਉਹ ਐਉਂ ਕਰਕੇ ਕੀ ਆਂਦਾ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਦਾ ਹੈ, ਉਹ ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ
ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ,
ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ
ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ।
ਉਹ ਗਿੱਦੜਾਂ ਜਿਹੇ ਬੰਦਿਆਂ ਨੂੰ ਜਿਸ ਸ਼ੇਰ ਬਣਾਇਆ ਏ, ਉਹ ਤੇ ਅੰਮ੍ਰਿਤ ਚਿੜੀਆਂ ਤੋਂ ਬਾਜਾਂ ਨੂੰ ਤੁਣਾਇਆ ਏ, ਭੀਖਣ ਜਿਹੇ ਮਸਤ ਹੋਏ ਕਰ ਦਰਸ਼ਨ ਆਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ, ਮੈਨੂੰ
ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ, ਮੈਨੂੰ ਹੋ ਗਿਆ ਨਿਸ਼ਚਾ ਏ ਤੂੰ ਕਲਗੀਆਂ ਵਾਲਾ ਏ।
ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਉਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਹੇ ਨੇ। ਇੱਥੋਂ ਹੀ ਫਿਰ ਜਦੋਂ ਪੁਕਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਹੁੰਚਦੀ ਏ, ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਸ਼ੌਰ ਵਾਲੇ ਪਾਸੇ ਜਾਂਦੇ ਨੇ। ਸਿੰਧ ਅਤੇ ਹਰੋ ਨਦੀ ਦੇ ਮਿਲਾਪ ਵਾਲੇ ਸਥਾਨ ਤੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਨੂੰ ਦਰਸ਼ਨ ਦਿੱਤਾ। ਮਹੰਤ ਸੁਮੇਰ ਸਿੰਘ ਜੀ ਪਟਨਾ ਸਾਹਿਬ ਵਾਲੇ, ਗੁਰਬਿਲਾਸ ਪਾਤਸ਼ਾਹੀ 10ਵੀਂ ਗ੍ਰੰਥ ਲਿਖਿਆ ਉਹਨਾਂ ਨੇ। ਉਹ ਗੁਰਬਿਲਾਸ ਪਾਤਸ਼ਾਹੀ 10ਵੀਂ ਦੇ ਕਰਤਾ ਮਹੰਤ ਸੁਮੇਰ ਸਿੰਘ ਜੀ ਪਟਨੇ ਵਾਲੇ ਆਪਣੇ ਗ੍ਰੰਥ ਦੀ 51 ਨੰਬਰ ਸਾਖੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਰ ਨਾਟਕ ਵਾਲੀ ਸਾਖੀ ਲਿਖ ਰਹੇ ਨੇ। 52 ਨੰਬਰ ਸਾਖੀ ਦੇ ਵਿੱਚ ਜੰਗਲ ਦੇ ਵਿੱਚ ਇੱਕ ਬਾਲਣ ਲੈਣ ਜਾਂਦਾ ਸੀ ਸਿੱਖ, ਉਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨ ਹੋਇਆ। 53 ਨੰਬਰ ਸਾਖੀ ਦੇ ਵਿੱਚ ਇੱਕ ਉਦਾਸੀ ਸਾਧ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੰਗਲ ਦੇ ਵਿੱਚ ਦੀਦਾਰ ਦਿੰਦੇ ਨੇ, ਦਰਸ਼ਨ ਦਿੰਦੇ ਨੇ। 54 ਨੰਬਰ ਸਾਖੀ ਦੇ ਵਿੱਚ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਦਰਸ਼ਨ ਦੇ ਕੇ ਕੈਦੋਂ ਰਿਹਾ ਕਰਵਾਇਆ। ਤੇ 55 ਨੰਬਰ ਸਾਖੀ ਦੇ ਵਿੱਚ ਮਹੰਤ ਸੁਮੇਰ ਸਿੰਘ ਜੀ ਪਟਨਾ ਸਾਹਿਬ ਵਾਲੇ ਲਿਖ ਰਹੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਨੂੰ ਦਰਸ਼ਨ ਦਿੱਤਾ। ਮਹੰਤ ਸੁਮੇਰ ਸਿੰਘ ਜੀ ਪਟਨਾ ਸਾਹਿਬ ਵਾਲੇ ਲਿਖਦੇ ਨੇ, ਨਗਰ ਵਿਰਾਟ ਪਸ਼ੌਰ ਮਦ ਇੱਕ ਭਗਤ ਭਗੌਤੀ ਪ੍ਰੇਮੀ, ਸ਼੍ਰੀ ਗੁਰੂ ਚਰਨਨ ਰਤ ਚਾਹਤ ਦਰਸ਼ਨ ਨੇਮੀ। ਏਕ ਬਾਰ ਸ਼੍ਰੀ ਗੁਰੂ ਚਰਨਨ ਕੋ ਅਧਿਕ ਧਿਆਨ ਤਿਨ ਕੀਨੋ, ਪ੍ਰਗਟ ਗੋਬਿੰਦ ਸਿੰਘ ਸਤਿਗੁਰੂ ਨੇ ਤਾ ਕੋ ਦਰਸ਼ਨ ਦੀਨੋ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਰਸ਼ਨ ਦਿੱਤਾ। ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣ ਕੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਦੇ ਨੇਤਰ ਖੁੱਲਦੇ ਨੇ, ਵੇਖਦੇ ਨੇ ਸਾਹਮਣੇ ਪ੍ਰਕਾਸ਼ ਹੈ। ਘੋੜੇ ਦੀ ਵਾਗ ਫੜ ਲਈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਘੋੜੇ ਤੋਂ ਥੱਲੇ ਉਤਰਦੇ ਨੇ। ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਬੇਨਤੀ ਕੀਤੀ, ਮਹਾਰਾਜ ਤੁਹਾਡਾ ਦਰਸ਼ਨ ਕਰਕੇ ਮੈਨੂੰ ਐਉਂ ਪ੍ਰਤੀਤ ਹੁੰਦਾ ਤੁਸੀਂ ਉਹ ਹੀ ਹੋ ਜਿਨ੍ਹਾਂ ਦੀ ਉਡੀਕ ਦੇ ਵਿੱਚ, ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਮੈਂ ਇੱਥੇ ਬੈਠਾ ਹੋਇਆ। ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਹਾਂ ਮੇਰੇ ਪ੍ਰੀਤਵਾਨ, ਮੈਂ ਉਹ ਹੀ ਹਾਂ। ਸੱਚੇ ਪਾਤਸ਼ਾਹ ਸਤਿਗੁਰੂ ਬਾਲਕ ਸਿੰਘ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ, ਗਰੀਬ ਨਵਾਜ ਇੰਨਾ ਚਿਰ ਗੁਪਤ ਕਿਉਂ ਵਿਚਰਦੇ ਰਹੇ ਹੋ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਮੈਂ ਸੇਵਕਾਂ ਦੀ ਮੁਕਤੀ ਲਈ, ਸੇਵਕਾਂ ਦੇ ਉଦ୍ਧਾਰ ਵਾਸਤੇ ਹੁਣ ਤੱਕ ਮੈਂ ਗੁਪਤ ਵਿਚਰਦਾ ਰਿਹਾ ਵਾਂ। ਆਓ ਹੁਣ ਪੂਰਨ ਪ੍ਰਤੱਗਿਆ ਜਿਹੜੀ ਸੀ ਕੀਤੀ ਹੋਈ ਸੀ ਉਹਨੂੰ ਪੂਰਨ ਕਰੀਏ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੰਦੇੜ ਵਾਲਾ ਕੌਤਕ ਕਰਨ ਲੱਗੇ ਸਨ, ਆਲਮ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਸੱਚੇ ਪਾਤਸ਼ਾਹ ਸਾਨੂੰ ਤੁਹਾਡਾ ਦਰਸ਼ਨ ਕੀਕੂ ਹੋਵੇਗਾ, ਕਿਵੇਂ ਦਰਸ਼ਨ ਹੋਵੇਗਾ ਜਦੋਂ ਤੁਸੀਂ ਗੁਪਤ ਵਿਚਰਨਾ ਹੈ? ਆਲਮ ਸਿੰਘ ਬੰਦ ਕਰ ਦੋਏ, ਕਿਹਾ ਕਿ ਦਰਸ਼ਨ ਵੀ ਤੁਮ ਹੋਏ। ਕਹਿਆ ਗੁਰੂ ਹਮ ਵੀ ਰਖੈ ਹਿਰਦੈ ਭਾਵਨੀ ਸੋਏ, ਸ੍ਰੀ ਅੰਮ੍ਰਿਤਸਰ ਪਹੁੰਚਬੋ RAM ਸਰੋਵਰ ਜੋਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਸੀ ਕਿ ਮੈਂ ਸਾਰੀ ਜ਼ਿੰਦਗੀ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦਾ ਦਰਸ਼ਨ ਨਹੀਂ ਕਰ ਸਕਿਆ, ਪਰ ਹੁਣ ਮੈਂ ਜਦੋਂ 12ਵੀਂ ਵਾਰ ਆਵਾਂਗਾ, ਸੰਗਤ ਮੇਰਾ ਦਰਸ਼ਨ ਅੰਮ੍ਰਿਤਸਰ ਹਰਮੰਦਰ ਸਾਹਿਬ ਕਰੇ।
ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਸੀ, ਬੇਰ 11ਵੀਂ ਜਬ ਹਮ ਆਵਹਿ ਤਿਸ ਤੇ ਕੋਇਕ ਹਮ ਲਖ ਪਾਵਹਿ। ਪੰਥ ਖਾਲਸਾ ਖੇਤੀ ਮੇਰੀ ਕਰੋ ਸੰਭਾਲਨ ਮੈਂ ਤਿਸ ਬੇਰੀ, ਮੈਂ ਆਵਾਂਗਾ ਫਿਰ ਤੋਂ ਖਾਲਸਾ ਸਜਾਵਾਂਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਨੂੰ ਆਸਨ ਤੇ ਬਿਠਾ ਕੇ ਪੰਜ ਪਰਕਰਮਾ ਕਰਕੇ ਨਾਰੀਅਲ ਤੇ 5 ਪੈਸੇ ਮੱਥਾ ਟੇਕ ਕੇ ਗੁਰਮੰਤਰ ਕੰਨ ਦੇ ਵਿੱਚ ਸੁਣਾਇਆ ਤੇ ਗੁਰਤਾ ਅਰਪਣ ਕਰਕੇ ਬਚਨ ਕੀਤਾ ਕਿ ਅੱਜ ਤੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵਾਲੀ ਗੁਰਤਾ ਜਿਹੜੀ ਏ ਤੁਹਾਨੂੰ ਸੌਂਪ ਦਿੱਤੀ ਏ। ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਬੇਨਤੀ ਕੀਤੀ, ਗਰੀਬ ਨਵਾਜ ਇਹ ਪੰਡ ਬੜੀ ਵੱਡੀ ਏ, ਮੇਰੇ ਕੋਲੋਂ ਚੁੱਕੀ ਨਹੀਂ ਜਾਣੀ, ਕਿਰਪਾ ਕਰੋ ਇਹ ਭਾਰ ਇਹ ਪੰਡ ਕਿਸੇ ਹੋਰ ਨੂੰ ਦਿਓ। ਤੇ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਕਿ ਇਸ ਵੇਲੇ ਤੁਹਾਡੇ ਤੋਂ ਵੱਡਾ ਹੋਰ ਕੋਈ ਮਹਾਪੁਰਸ਼ ਨਹੀਂ ਜਿਹੜਾ ਇਸ ਭਾਰ ਨੂੰ ਚੁੱਕ ਸਕੇ। ਇਹ ਵਸਤੂ ਮੇਰੀ ਤੁਹਾਡੇ ਕੋਲ ਅਮਾਨਤ ਹੈ, ਮੈਂ ਛੇਤੀ ਹੀ ਭੈਣੀ ਗ੍ਰਾਮ ਦੇ ਵਿੱਚ ਅਵਤਾਰ ਲੈ ਕੇ ਆ ਰਿਹਾ, ਮੈਂ ਆਪਣੀ ਇਹ ਅਮਾਨਤ ਆਪ ਤੁਹਾਡੇ ਕੋਲੋਂ ਆ ਕੇ ਲੈ ਲਵਾਂਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗੁਰਿੰਡ ਨਾਮਾ ਪਾਤਸ਼ਾਹੀ 10ਵੀਂ ਦੇ ਵਿੱਚ ਲਿਖਦੇ ਨੇ, ਰਾਮ ਸਿੰਘ ਹੋਏ ਮੇਰੋ ਨਾਮਾ, ਬਾਡੀ ਸੁਤ ਭੈਣੀ ਕੋ ਧਾਮਾ। ਮੈਂ ਛੇਤੀ ਹੀ ਅਵਤਾਰ ਲੈ ਕੇ ਆ ਰਿਹਾ। ਧਿਆਨ ਰੱਖਿਓ, 1869 ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਬਾਲਕ ਸਿੰਘ ਜੀ ਨੂੰ ਗੁਰਤਾ ਅਰਪਣ ਕਰਦੇ ਨੇ ਤੇ 3 ਸਾਲਾਂ ਬਾਅਦ ਹੀ ਬਿਕਰਮੀ ਸੰਮਤ 1872 ਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਭੈਣੀ ਗ੍ਰਾਮ ਦੇ ਵਿੱਚ ਅਵਤਾਰ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ, ਆ ਜਿਹੜਾ ਕਵਿਤ ਹੁਣ ਮੈਂ ਪੜ੍ਹਨ ਲੱਗਾ ਨਾ, ਇਹ ਕਰੋਨਾ ਕਾਲ ਦੇ ਵਿੱਚ ਇਸ ਗ੍ਰੰਥ ਦੀ ਲਾਈਵ ਉਹਨਾਂ ਨੇ ਕਥਾ ਕੀਤੀ ਏ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਵਾਲੇ ਗੁਰਦੁਆਰੇ ਤੋਂ, ਤੇ ਆਹ ਕਵਿਤ ਉਹਨਾਂ ਨੇ ਵੀ ਪੜ੍ਹਿਆ। ਉਹ ਆਂਦੇ ਨੇ, ਬਾਲਕ ਮਿਰਗੇਸ਼ ਤੇ ਵਿਸ਼ੇਸ਼ ਉਪਦੇਸ਼ ਨਾਮ, ਯਦੀ ਨਰ ਨਾਰੀ ਲੈ ਅਪਾਰੀ ਭਵਤੈ ਤਰੇ, ਔਰ ਇਲਹਾਮ ਕਰਤਾਰ ਕਈ ਬਾਰ ਦਿਓ ਨਾਮ ਦੇ ਉਧਾਰ ਕਰ ਜੀਵਨ ਕਾ ਤੂੰ ਖਰੇ। ਆ ਪੰਕਤੀ ਧਿਆਨ ਦੇ ਨਾਲ ਸੁਣਿਓ। ਆਂਦੇ ਨੇ, ਐਪੈ ਗੁਰ ਦਸਮ ਦਰਸ ਦੈ ਇਉ ਕਹਿਓ ਤਾਹੇ, ਮੇਰੋ ਅਵਤਾਰ ਅੰਸ ਰਾਮ ਸਿੰਘ ਹਵੈ ਪਰੇ। ਮੈਂ ਰਾਮ ਸਿੰਘ ਦੇ ਨਾਮ ਤੋਂ ਪ੍ਰਗਟ ਹੋ ਕੇ ਆਵਾਂਗਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਮੈਂ ਆ ਕੇ ਸੰਸਾਰ ਤੇ ਨਾਮ ਦੀ ਵਰਖਾ ਕਰਕੇ ਉਹ ਸਾਰੇ ਪਾਪਾਂ ਨੂੰ ਮੈਂ ਧੋਵਾਂਗਾ ਐਉਂ ਕਰਕੇ। ਉਹ ਜੀ ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ। ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ। ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਹਾਂ, ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ। ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ। ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਹਾਂ, ਨਾਮ ਦੀ ਕਰਾਂਗਾ ਵਰਖਾ, ਉਹ ਨਾਮ ਦੀ ਕਰਾਂਗਾ ਵਰਖਾ।
ਨਾਮ ਦੀ ਕਰਾਂਗਾ ਵਰਖਾ, ਨਾਮ ਦੀ ਕਰਾਂਗਾ ਵਰਖਾ।
ਉਹ ਨਾਮ ਦੀ ਕਰਾਂਗਾ ਵਰਖਾ, ਨਾਮ ਦੀ ਕਰਾਂਗਾ ਵਰਖਾ।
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 ਉਹ ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ। ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਸਭ ਪਾਪਾਂ ਨੂੰ ਧੋਣਾ, ਨਾਮ ਦੀ ਕਰਾਂਗਾ ਵਰਖਾ।
ਮੈਂ ਨਾਮ ਦੀ ਵਰਖਾ ਕਰਾਂਗਾ ਆ ਕੇ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਉਹ ਹੋਣਹਾਰ ਅੱਜ ਹੋਈ ਬਸੰਤ ਪੰਚਮੀ ਵਾਲੇ ਦਿਨ, ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ ਸੀ। ਐਪੈ ਗੁਰੂ ਦਸਮ ਦਰਸ ਦੈ ਇਉ ਕਹਿਓ ਤਾਹੇ, ਮੇਰੋ ਅਵਤਾਰ ਅੰਸ ਰਾਮ ਸਿੰਘ ਹੋਇ ਪਰੇ। ਸੋਈ ਨੇਤ ਫੁਰੀ ਆਏ ਸੰਮਤ 72 ਮੈਂ ਮਾਘ ਸੁਦੀ ਪੰਚਮੀ ਸਵੇਰੇ ਗੁਰਵਾਰ ਕੈ।